ਪ੍ਰਭਾਤੀ ਮਹੱਲਾ ਪੰਜਵਾਂ ਸੇਤਨਵੰਤ ਸੇ ਸੱਚ ਸਾਹਾ ਹਰ ਕੀ ਦਰਗਾਹ ਨਾਮ ਵਸਾਹਾ ਹਰ ਹਰ ਨਾਮ ਜਪੋ ਮਨ ਮੀਤਾ ਗੁਰ ਪੂਰਾ ਪਾਈਐ ਵਡਭਾਗੀ ਨਿਰਮਲ ਪੂਰਨ ਰੀਤ ਰਹਾਉ ਪਾਇਆ ਲਾਭ ਵਜੀ ਵਾਧਾਈ ਸੰਤ ਪ੍ਰਸਾਦ ਹਰ ਕੀ ਗੁਣ ਗਾਈ ਸਫਲ ਜਨਮ ਜੀਵਨ ਪਰਮਾਨ ਗੁਰ ਪ੍ਰਸਾਦੀ ਹਰ ਰੰਗ ਮਾਨ ਬਿਨ ਸੇ ਕਾਮ ਕ੍ਰੋਧ ਹੰਕਾਰ ਨਾਨਕ ਗੁਰਮੁਖ ਉਤਰਹਿ ਪਾਰ ਪਰਵਾਤੀ ਮਹੱਲਾ ਪੰਜਵਾ ਗੁਰ ਪੂਰਾ ਪੂਰੀ ਤਾਂ ਕੀ ਕਲਾ ਗੁਰ ਕਾ ਸ਼ਬਦ ਸਦਾ ਸਦ ਅਟੱਲਾ ਗੁਰ ਕੀ ਬਾਣੀ ਜਿਸ ਮਨ ਵਸੈ ਦੁਖ ਦਰਦ ਸਭ ਤਾਂ ਕਾਨਸੈ ਹਰ ਰੰਗ ਰਾਤਾ ਮਨ ਰਾਮ ਗੁਣ ਗਾਵੇ ਮੁਖ ਤੋਂ ਸਾਧੂ ਧੂਰੀ ਨਾਵੇ ਰਹਾਉ ਗੁਰ ਪ੍ਰਸਾਦੀ ਉਤਰੇ ਪਾਰ ਭਉ ਪਰਮ ਬਿਨਸੇ ਬੇਕਾਰ ਮਨ ਤਨ ਅੰਤਰ ਬਸੇ ਗੁਰ ਚਰਨਾ ਨਿਰਪਹਿ ਸਾਧ ਪਰੇ ਹਰ ਸਰਨਾ ਆਨੰਦ ਸਹਿਜ ਰਸ ਸੁਖ ਖਨੇਰੇ ਦੁਸ਼ਮਣ ਦੁੱਖ ਨਾ ਆਵੇ ਨੇਰੇ ਗੁਰ ਪੂਰੇ ਆਪਣੇ ਕਰ ਰਾਖੇ ਹਰ ਨਾਮ ਜਪਤ ਕਿਲ ਬਖ ਸਭ ਲਾਤੀ ਸੰਤ ਸਾਜਨ ਸਿੱਖ ਭਏ ਸੁਹੇਲੇ ਗੁਰਪੂਰੈ ਪ੍ਰਭ ਸਿਹੁ ਲੈ ਮੇਲੇ ਜਨਮ ਮਰਨ ਦੁਖ ਫਾਹਾ ਕਾਟਿਆ ਕਹੋ ਨਾਨਕ ਗੁਰ ਪੜਦਾ ਢਾਕਿਆ ਪਰਬਤੀ ਮਹੱਲਾ ਪੰਜਵਾਂ ਸਤਗੁਰ ਪੂਰੈ ਨਾਮ ਦਿਆ ਅਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸ ਥੀਆ ਰਹਾਉ ਚਰਨ ਕਮਲ ਗੁਰ ਕੇ ਮਨ ਵੂਠੇ ਦੂਖ ਦਰਦ ਭ੍ਰਮ ਬਿਨ ਸੇ ਝੂਠੇ ਨੇ ਤੇ ਉਠ ਗਾਵੋ ਪ੍ਰਭ ਕੀ ਬਾਣੀ ਆਠ ਪਹਿਰ ਹਰ ਸਿਮਰੋ ਪ੍ਰਾਣੀ ਘਰ ਬਾਹਰ ਪ੍ਰਭ ਸਬਨੀ ਥਾਈ ਸੰਗ ਸਹਾਈ ਜਹ ਹਉ ਜਾਈ ਦੋਏ ਕਰ ਜੋੜ ਕਰੀਂ ਅਰਦਾਸ ਸਦਾ ਜੱਪੇ ਨਾਨਕ ਗੁਣਤਾਸ ਪ੍ਰਭਾਤੀ ਮਹੱਲਾ ਪੰਜਵਾ ਪਾਰ ਬ੍ਰਹਮ ਪ੍ਰਭ ਸੁਗੜ ਸੁਜਾਨ ਗੁਰਪੂਰਾ ਪਾਈਐ ਵਡਭਾਗੀ ਦਰਸ਼ਨ ਕੋ ਜਾਈਐ ਕੁਰਬਾਨ ਰਹਾਉ ਕਿਲ ਵਿਖ ਮੇਟੇ ਸ਼ਬਦ ਸੰਤੋਖ ਨਾਮ ਅਰਾਧਨ ਹੋਆ ਜੋਗ ਸਾਧ ਸੰਗ ਹੋਆ ਪ੍ਰਗਾਸ ਚਰਨ ਕਮਲ ਮਨ ਮਾਹੀ ਨਿਵਾਸ जिन की आ तिन लिया राख प्रभु पूरा अनाथ का नाथ जि सह नवाजे कृपा तार पूरन कर्म ताके आचार गुण गावे नित, नित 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 नवे लाख चौरासी जोन ना भवे ईहा ऊहा चरण पूजारी मुख उज्जवल साचे दरबारी ਜਿਸ ਮਸਤਕ ਗੁਰ ਧਰਿਆ ਹਾਥ ਕੋਟ ਮਦੇ ਕੋ ਵਿਰਲਾ ਦਾਸ ਜਲ ਥਲ ਮਈਲ ਪੀਖੈ ਪਰਪੂਰ ਨਾਨਕ ਉਦਰਸ ਤਿਸ ਜਨ ਕੀ ਧੂਰ ਪ੍ਰਭਾਤੀ ਮਹੱਲਾ ਪੰਜਵਾਂ ਪੁਰਬਾਨ ਜਾਈ ਗੁਰਪੂਰੇ ਆਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਨੇ ਰਹਾ ਅੰਮ੍ਰਿਤ ਬਾਣੀ ਸੁਣ ਤਨ ਹਾਲ ਬਿੰਸ ਗਏ ਬਖਿਆ ਜੰਜਾਲ ਸਾਚ ਸ਼ਬਦ ਸਿਓ ਲਾਗੀ ਪ੍ਰੀਤ ਹਰ ਪ੍ਰਭੇ ਅਪਨਾਇਆ ਆਇਆ ਚੀਤ ਨਾਮ ਜਪਤ ਹੋਆ ਪ੍ਰਗਾਸ ਗੁਰ ਸ਼ਬਦੇ ਕੀਨਾਂ ਹਿਰਦੈ ਨਿਵਾਸ ਗੁਰ ਸਮਰੱਥ ਸਦਾ ਦਿਆਲ ਹਰ ਜਪ ਜਪ ਨਾਨਕ ਭੈ ਨਿਹਾਲ ਪ੍ਰਭਾਤੀ ਮਹੱਲਾ ਪੰਜਵਾਂ ਗੁਰ ਗੁਰ ਕਰਤ ਸਦਾ ਸੁਖ ਪਾਇਆ ਦੀਨ ਦਿਆਲ ਭਈ ਕਿਰਪਾਲਾ ਆਪਣਾ ਨਾਮ ਆਪ ਜਪਾਇਆ ਰਹਾਉ ਸੰਤ ਸੰਗਤ ਮਿਲ ਭਇਆ ਪ੍ਰਗਾਸ ਹਰ ਹਰ ਜਪਤ ਪੂਰਨ ਭਈ ਆਸ ਸਰਬ ਕਲਿਆਣ ਸੁਖ ਮਨ ਬੂਠੇ ਹਰ ਗੁਣ ਗਾਏ ਗੁਰ ਨਾਨਕ ਟੂਠੇ ਪਰਬਾਤੀ ਮਹੱਲਾ ਪੰਜਵਾਂ ਘਰ ਦੂਜਾ ਬਿપાસ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਆਵਰ ਨਾ ਤੂ ਜਾਠਾਉ ਨਾਹੀ ਬਿਨ ਹਰਨਾਉ ਸਰਬ ਸਿੱਧ ਕਲਿਆਣ ਪੂਰਨ ਹੋਹਿ ਸਗਲ ਕਾਮ ਹਰ ਕੋ ਨਾਮ ਜਪੀਐ ਨੀਤ ਕਾਮ ਕ੍ਰੋਧ ਹੰਕਾਰ ਬਿਨਸੈ ਲੱਗੈ ਇਕ ਪ੍ਰੀਤ ਰਹਾਉ ਨਾਮ ਲਾਗੈ ਦੂਖ ਭਾਗੈ ਸਰਨ ਪਾਲਨ ਜੋਗ ਸਤਗੁਰ ਭੇਟੈ ਜਮਨਾ ਤੇਟੈ ਜਿਸ ਧਰੋ ਹੋਵੇ ਸੰਜੋਗ ਰੈਣ ਦਿਨ ਸਤਿਹਾਏ ਹਰ ਹਰ ਤਜੋ ਮਨ ਕੇ ਭਰਮ ਸਾਧ ਸੰਗਤ ਹਰ ਮਿਲੈ ਜਿਸਹਿ ਪੂਰਨ ਕਰਮ ਜਨਮ ਜਨਮ ਵਿਖਾਦ ਬਿਨਸੀ ਰਾਖਨੀ ਨੇ ਆਪ ਮਾਤ ਪਿਤਾ ਮੀਤ ਭਾਈ ਜਨ ਨਾਨਕ ਹਰ ਹਰ ਜਾਪ ਪ੍ਰਭਾਤੀ ਮਹੱਲਾ ਪੰਜਵਾ ਬੇਪਹਾਸ ਪੜਤਾਲ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਮ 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 ਜਾਪ ਕਲ ਕਲੇਸ਼ ਲੋਭ ਮੋਹ ਬਿਨ ਸਜਾਏ ਅੰਤ ਤਾਪ ਰਹਾਉ ਆਪ ਤਿਆਗ ਸੰਤ ਚਰਨ ਲਾਗ ਮਨ ਪਵਿੱਤ ਜਾਹੇ ਪਾਪ ਨਾਨਕ ਬਾਰਕ ਕਛੂ ਨਾ ਜਾਣੈ ਰੱਖਣ ਕੋ ਪ੍ਰਭ ਮਾਈ ਬਾਪ ਪ੍ਰਭਾਤੀ ਮਹੱਲਾ ਪੰਜਵਾ चरण कमल सरन टेक ऊच मुच बेअंत ठाकुर सर्व ऊपर तुही एक रहाऊ प्राण आधार दुख बेदार दैन हार बुद्ध विवेक नमस्कार रखने हार मन आराध प्रभु मेक संतरीन करू मज्जन नानक पावे सुख अनेक ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਪਾਸ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਤੁਪਦਾ ਬਉਰੀ ਮਨ ਬੋਹਰਾਇਆ ਝੂਠੇ ਲਾਲਚ ਜਨਮ ਗਵਾਇਆ ਲਪਟ ਰਹੀ ਫੋਨ ਬੰਦ ਨਾ ਪਾਇਆ ਸਤਗੁਰ ਰਾਖੇ ਨਾਮ ਦਿੜਾਇਆ ਨਾ ਮਨ ਮਰੈ ਨਾ ਮਾਇਆ ਮਰੈ ਜਿਨ ਕਿਛ ਕੀਆ ਸੋਈ ਜਾਣੈ ਸ਼ਬਦ ਵਿਚਾਰ ਭਉ ਸਾਗਿਰ ਤਰੈ ਰਹਾਉ ਮਾਇਆ ਸੰਚ ਰਾਜੇ ਅਹੰਕਾਰੀ ਮਾਇਆ ਸਾਥ ਨਾ ਚੱਲੇ ਪਿਆਰੀ ਮਾਇਆ ਮਮਤਾ ਹੈ ਬਹੁ ਰੰਗੀ ਬਿਨ ਨਾਮੈ ਕੋ ਸਾਥ ਨਾ ਸੰਗੀ ਜਿਉ ਮਨ ਦੇਖਹਿ ਪਰਮਨ ਤੈਸਾ ਜੈਸੀ ਮਨਸਾ ਤੈਸੀ ਦਸ਼ਾ ਜੈਸਾ ਕਰਮ ਤੈਸੀ ਲਿਵ ਲਾਵੇ ਸਤਗੁਰੂ ਪੂਛ ਸਹਜ ਘਰ ਪਾਵੇ ਰਾਗ ਨਾਦ ਮਨ ਦੂਜੈ ਪਾਏ ਅੰਤਰ ਕਪਟ ਮਹਾ ਦੁਖ ਪਾਏ ਸਤਗੁਰ ਭੇਟੈ ਸੋ ਜੀ ਪਾਏ ਸਚੈ ਨਾਮ ਰਹਿ ਲਿਵ ਲਾਈ ਸਚੈ ਸ਼ਬਦ ਸੱਚ ਕਮਾਵੇ ਸੱਚੀ ਬਾਣੀ ਹਰ ਗੁਣ ਗਾਵੇ ਨਿਜ ਘਰ ਵਾਸ ਅਮਰ ਪਦ ਪਾਵੇ ਤਾਂ ਦਰ ਸਾਚੈ ਸੋਭਾ ਪਾਵੇ ਗੁਰ ਸੇਵਾ ਬਿਨ ਭਗਤ ਨਾ ਹੋਈ ਅਨੇਕ ਯਤਨ ਕਰੈ ਜੇ ਕੋਈ ਹਉਮੈ ਮੇਰਾ ਸ਼ਬਦੇ ਖੋਈ ਨਿਰਮਲ ਨਾਮ ਵਸੈ ਮਨ ਸੋਈ ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ ਬਿਨ ਸ਼ਬਦੈ ਹੋਰ ਮੋਹ গোਬਾਰ ਸ਼ਬਦੇ ਨਾਮ ਰੱਖੈ ਉਰ ਤਾਰ ਸ਼ਬਦੇ ਗਤਿ ਮਤਮੋਖ ਦੁਆਰ ਔਰ ਨਹੀਂ ਕਰ ਦੇਖਣ ਹਾਰੂ ਸਾਚਾ ਆਪ ਅਨੂਪੇ ਅਪਾਰੂ ਰਾਮ ਨਾਮੇ ਉੱਤਮ ਗਤ ਹੋਈ ਨਾਨਕ ਖੋਜ ਲਹਿ ਜਨ ਕੋਈ ਪ੍ਰਭਾਤੀ ਮਹੱਲਾ ਪਹਿਲਾ ਮਾਇਆ 모ਹ ਸਗਲ ਜਗ ਛਾਇਆ ਕਾਮਣ ਦੇਖ ਕਾਮ ਨੁਭਾਇਆ ਸੁਤ ਕੰਚਨ ਸਿਉ ਹੇਤ ਵਿਧਾਇਆ ਸਭ ਕਿਸ ਆਪਣਾ ਇਕ ਰਾਮ ਪਰਾਇਆ ਐਸਾ ਜਾਪ ਜਪੋ ਜਪ ਮਾਲੀ ਦੁਖ ਸੁਖ ਪਰ ਹਰ ਭਗਤ ਨਿਰਾਲੀ ਰਹਾਉ ਗੁਣ ਨਿਧਾਨ ਤੇਰਾ ਅੰਤ ਨਾ ਪਾਇਆ ਸਾਚ ਸ਼ਬਦ ਤੁਝ ਮਾਹੀ ਸਮਾਇਆ ਆਵਾ ਗਉਣ ਤੁਧ ਆਪ ਰਚਾਇਆ ਸੇਹੀ ਭਗਤ ਜਿਨ ਸੱਚ ਚਿਤ ਲਾਇਆ ਗਿਆਨ ਧਿਆਨ ਨਰਹਰ ਨਿਰਬਾਣੀ ਬਿਨ ਸਤਗੁਰੂ ਭੇਟੇ ਕੋਇ ਨਾ ਜਾਣੀ ਸਗਲ ਸਰੂਪਰ ਜੋਤ ਸੁਮਾਣੀ ਆਨੰਦ ਰੂਪ ਬਿਟੋ ਕੁਰਬਾਨੀ ਭਾਵੋ ਭਗਤ ਗੁਰਮਤੀ ਪਾਏ ਹਉ ਮੈਂ ਵਿੱਚੋਂ ਸ਼ਬਦ ਜਲਾਏ ਧਾਵਤ ਰਾਖੈ ਠਾਕ ਰਹਾਈ ਸੱਚਾ ਨਾਮ ਮਨ ਵਸਾਏ ਵਿਸੰਬਨੋਦ ਰਹੇ ਪਰਮਾਦੀ ਗੁਰਮਤ ਮਾਨਿਆ ਏਕ ਲਿਵ ਲਾਗੀ ਦੇਖਨ ਵਾਰਿਆ ਜਲ ਮਹਿ ਆਗੀ ਸੋ 부ਜੈ ਹੋਇ ਵਡਭਾਗੀ ਸਤਗੁਰ ਸੇਵੇ ਪਰਮ ਚਕਾਈ ਅਨ ਦਿਨ ਜਾਗੈ ਸਚ ਲਿਵਲਾਈ ਏਕੋ ਜਾਣੈ ਅਵਰ ਨਾ ਕੋਇ ਸੁਖ ਦਾਤਾ ਸੇਵੇ ਨਿਰਮਲ ਹੋਇ ਸੇਵਾ ਸੁਰਤ ਸ਼ਬਦ ਵਿਚਾਰ ਜਪ ਤਪ ਸੰਜਮ ਹਉਮੈ ਮਾਰ ਜੀਵਨ ਮੁਕਤ ਜਾਂ ਸ਼ਬਦ ਸੁਣਾਏ ਸੱਚੀ ਰਹਤ ਸੱਚਾ ਸੁਖ ਪਾਏ ਸੁਖ ਦਾਤਾ ਦੁਖ ਮੀਟਣ ਹਾਰਾ ਅਵਰਨਾ ਸੂਜਸ ਬੀਜੀ ਕਾਰਾ ਤਨ ਮਨ ਧਨ ਹਰਿਆ ਗੈ ਰੱਖਿਆ ਨਾਨਕ ਕਹਿ ਮਹਾਰਸ ਚਾਖਿਆ ਪ੍ਰਭ